ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 29। ਮਜਨੂਆਂ ਦਾ ਪਦਾਰਥਵਾਦੀ ਆਦਰਸ਼ਵਾਦ। ਮੂੰਹੋਂ ਆਦਰਸ਼ਵਾਦ ਦੀ ਡੌਂਡੀ ਪਿੱਟੇ ਮੰਨੇ ਪਦਾਰਥਵਾਦੀ ਸੋਚਾਂ ਹੋ, ਆਸ਼ਿਕ ਸੱਜਣੀ ਕੋਲੋਂ ਸੱਚ ਛੁਪਾ ਕੇ ਰੱਖੇ ਤਨ ਭੋਗਣ ਦੀ ਲੋਚਾ ਹੋ। ਮਾਰਚ 1984 ਦਾ ਪਹਿਲਾ ਹਫ਼ਤਾ ਗੁਜ਼ਰ ਰਿਹਾ ਸੀ। ਮੈਂ ਪੰਜਾਬੀ ਯੂਨੀਵਰਸਿਟੀ ਵਿੱਚ ਪੱਤਰਕਾਰੀ ਵਿਭਾਗ ਵਿੱਚ ਪੱਤਰਕਾਰੀ ਅਤੇ ਜਨ ਸੰਚਾਰ ਦੇ ਵਿਸ਼ੇ ਤੇ ਪੋਸਟ ਗ੍ਰੈਜੂਏਸ਼ਨ ਦੀ ਡਿਗਰੀ ਕਰ ਰਿਹਾ ਸਾਂ। ਜਿਸ ਮੈਡਮ ਦਾ ਪੀਰੀਅਡ ਲੱਗਣਾ ਸੀ, ਉਹ ਸ਼ਿਮਲੇ ਯੂਨੀਵਰਸਿਟੀ ਵਿੱਚ ਲੈਕਚਰਰ ਲੱਗਣ ਲਈ ਇੰਟਰਵਿਊ ਦੇਣ ਗਈ ਹੋਈ ਸੀ। ਖਾਲੀ ਪੀਰੀਅਡ ਹੋਣ ਕਰਕੇ ਮੈਂ ਤੇ ਮੇਰੇ ਇੱਕ ਹੋਰ ਮਿੱਤਰ ਸਾਡੇ ਵਿਭਾਗ ਦੇ ਨਾਲ ਕੰਟੀਨ ਦੇ ਬਾਹਰ ਸੀਮੈਂਟ ਦੇ ਥੜਿਆਂ ਤੇ ਬੈਠੇ ਕੌਫੀ ਪੀ ਰਹੇ ਸੀ। ਨਾ ਅਜੇ ਪੂਰੀ ਗਰਮੀ ਸ਼ੁਰੂ ਹੋਈ ਸੀ ਤੇ ਨਾ ਹੀ ਠੰਡ ਨੇ ਪੂਰੀ ਤਰ੍ਹਾਂ ਅਲਵਿਦਾ ਲਈ ਸੀ। ਇਹ ਮੌਸਮ ਬੜਾ ਰੋਮਾਂਟਿਕ ਅਤੇ ਮਨ ਭਾਉਂਦਾ ਹੁੰਦਾ ਹੈ। ਨੌਜਵਾਨੀ ਦੀ ਉਮਰ ਵੀ ਰੋਮਾਂਟਿਕ ਹੁੰਦੀ ਹੈ ਤੇ ਨਾਲ ਮੌਸਮ ਦਾ ਤਕਾਜ਼ਾ। ਮੇਰਾ ਮਿੱਤਰ ਜੋ ਸਾਇੰਸ ਗਰੁੱਪ ਵਿੱਚ MSc zoology ਕਰਨ ਤੋਂ ਬਾਅਦ MPhil ਦਾ ਵਿਦਿਆਰਥੀ ਸੀ, ਜੋ ਮੁਕਤਸਰ ਜ਼ਿਲ੍ਹੇ ਦੇ ਪਿੰਡਾਂ ਵੱਲ ਦਾ ਸੀ, ਉਹ ਪਛੜੀਆਂ ਸ਼੍ਰੇਣੀਆਂ ਨਾਲ ਸੰਬੰਧ ਰੱਖਦਾ ਸੀ। ਦੇਖਣ ਪਾਖਣ ਨੂੰ ਉਹ ਚੰਗੇ ਸਰਦਾਰਾਂ ਜਗੀਰਦਾਰਾਂ ਦਾ ਮੁੰਡਾ ਲੱਗਦਾ ਸੀ। ਉਸ ਦਾ ਕੱਦ ਲੰਬਾ, ਰੰਗ ਗੋਰਾ ਸੀ, ਜੋ ਅਕਸਰ ਉਸ ਦੀ ਬਰਾਦਰੀ ਦੇ ਮੁੰਡਿਆਂ ਦਾ ਨਹੀਂ ਹੁੰਦਾ। ਅੱਖਾਂ ਮੋਟੀਆਂ, ਭਰਵਾਂ ਸਰੀਰ, ਦਾੜ੍ਹੀ ਭਰਵੀਂ ਕੱਟੀ ਹੋਈ, ਮੁੱਛਾਂ ਤਿੱਖੀਆਂ, ਉਸ ਦੇ ਚਿਹਰੇ ਦਾ ਸ਼ਿੰਗਾਰ ਅਤੇ ਮਾਲਵੇ ਦੇ ਮੁੱਛ ਫੁੱਟ ਗੱਭਰੂਆਂ ਦੀ ਅਲਬੇਲੇਪਨ ਦੀ ਸਾਖੀ ਭਰਦੀਆਂ ਸਨ। ਉਸ ਦਾ ਨਾਮ ਯਾਦਵਿੰਦਰ ਸੀ, ਪਰ ਮਾਪੇ ਅਤੇ ਮਿੱਤਰ ਦੋਸਤ ਨਾਲ ਲਾਡ ਨਾਲ ਯਾਦੂ ਹੀ ਆਖਦੇ ਸਨ। ਲੱਗਦਾ ਜਦੋਂ ਉਸਨੇ ਹੋਸ਼ ਸੰਭਾਲੀ ਹੋਣੀ ਹੈ, ਉਸ ਦੀ ਮਾਂ ਨੂੰ ਪੁੱਤਰ ਦਾ ਚਿਹਰਾ ਮੋਹਰਾ ਪਟਿਆਲੇ ਦੇ ਰਾਜੇ ਯਾਦਵਿੰਦਰ ਨਾਲ ਮੇਲ ਖਾਂਦਾ ਲੱਗਿਆ ਹੋਣਾ। ਖੈਰ, ਉਹ ਪੂਰਾ ਬਣਦਾ, ਤਣਦਾ ਤੇ ਫੱਬਦਾ ਸੀ। ਮਾਂ ਦਾ ਪੁੱਤਰ ਭਾਵੇਂ ਅੱਖੋਂ ਕਾਣਾ ਵੀ ਕਿਉਂ ਨਾ ਹੋਵੇ, ਉਸ ਨੂੰ ਤਾਂ ਉਹ ਫੇਰ ਵੀ ਮਹਾਰਾਜੇ ਤੋਂ ਘੱਟ ਨਹੀਂ ਲੱਗਦਾ। ਯਾਦਵਿੰਦਰ ਸਿੰਘ ਆਪਣੇ ਨਾਮ ਨਾਲ ਸਿੱਧੂ ਲਿਖਦਾ ਸੀ। ਮੈਂ ਉਸ ਨੂੰ ਇੱਕ ਦੋ ਵਾਰ ਟੋਕਿਆ ਵੀ ਸੀ ਕਿ ਉਹ ਸਿੱਧੂ ਕਿਵੇਂ ਹੋਇਆ। ਉਹ ਹਰ ਵਾਰ ਕਹਿੰਦਾ, ਬਾਈ ਤੇਰੇ ਢਿੱਡ ਵਿੱਚ ਪੀੜ ਕਿਉਂ ਹੁੰਦੀ ਹੈ? ਕੀ ਕੋਈ ਹੋਰ ਸਿੱਧੂ ਨਹੀਂ ਲਿਖ ਸਕਦਾ? ਮੈਂ ਹੱਸ ਕੇ ਟਾਲ ਛੱਡਦਾ। ਕਦੇ ਕਹਿੰਦਾ, ਹਾਂ ਯਾਦੂ, ਤੂੰ ਸਿੱਧੂਆਂ ਦਾ ਟ੍ਰੇਡਮਾਰਕਾ ਵਰਤੀ ਜਾਂਦਾ, ਫਿਰ ਢਿੱਡ ਪੀੜ ਕਿਉਂ ਨਾ ਹੋਵੇ? ਉਹ ਅੱਗੋਂ ਕੁਝ ਨਾ ਕਹਿੰਦਾ। ਯਾਦਵਿੰਦਰ ਅੱਜ ਮੂਡ ਵਿੱਚ ਸੀ। ਉਸਨੇ ਮੈਨੂੰ ਕਿਹਾ, ਬਾਈ ਜੀ, ਮੈਂ ਤੇਰੇ ਨਾਲ ਇੱਕ ਨਿੱਜੀ ਗੁਪਤ ਗੱਲ ਕਰਨੀ ਹੈ, ਨਾਲੇ ਤੇਰੀ ਸਲਾਹ ਵੀ ਲੈਣੀ ਹੈ, ਜੇ ਲੋੜ ਪਈ ਮਦਦ ਵੀ ਲੈਣੀ ਹੈ। ਮੈਂ ਉਸ ਨੂੰ ਵਾਅਦਾ ਕੀਤਾ, ਜੇ ਤੇਰੀ ਗੱਲ ਠੀਕ ਹੋਈ, ਮੈਨੂੰ ਜੱਚ ਗਈ, ਤਾਂ ਮੈਨੂੰ ਜਿੱਥੇ ਮਰਜ਼ੀ ਖੜ੍ਹਾ ਕਰ ਦੇਈਂ, ਮੈਂ ਤੇਰੇ ਨਾਲ ਖੜ੍ਹਾਂਗਾ। ਯਾਦਵਿੰਦਰ ਆਲਾ ਦੁਆਲਾ ਵੇਖ ਕੇ ਝਿਜਕਦਾ ਹੋਇਆ ਮੇਰੇ ਹੋਰ ਵੀ ਨੇੜੇ ਹੋ ਕੇ ਕਹਿਣ ਲੱਗਾ, ਬਾਈ ਸਰਪੰਚ, ਤੇਰੇ ਪਿੰਡ ਦੇ ਨਾਲ ਲੱਗਦੇ ਪਿੰਡ ਦੇ ਜੈਲਦਾਰਾਂ ਦੀ ਲੜਕੀ ਨੂੰ ਮੈਂ ਪਿਆਰ ਕਰਦਾ, ਸ਼ਾਦੀ ਕਰਨ 'ਚ ਮੇਰੀ ਮਦਦ ਕਰ। ਮੈਂ ਉਸ ਦੀ ਗੱਲ ਸੁਣ ਕੇ ਉਸ ਨੂੰ ਕਿਹਾ, ਓ ਯਾਦੂ, ਮੈਨੂੰ ਲੱਗਦਾ ਤੇਰੇ ਢਿੱਡ 'ਚ ਕਸੂਤੀ ਬੁਰਕੀ ਫਸ ਗਈ ਲੱਗਦੀ ਹੈ। ਤੈਨੂੰ ਨਹੀਂ ਪਤਾ ਉਹ ਲੜਕੀ ਘਰਦਿਆਂ ਦੀ ਇਕੱਲੀ ਧੀ ਹੈ। ਉਹਨਾਂ ਕੋਲ ਪਿੰਡਾਂ 'ਚ 200 ਏਕੜ ਜ਼ਮੀਨ ਤੇ ਚੰਡੀਗੜ੍ਹ 'ਚ ਸ਼ੋਰੂਮ ਹੈ। ਉਸਦੇ ਨਾਨਕੇ ਰਾਜਨੀਤਿਕ ਤੇ ਪ੍ਰਸ਼ਾਸਨਿਕ ਖੇਤਰ ਵਿੱਚ ਬੜੀ ਉੱਚੀ ਪਹੁੰਚ ਰੱਖਦੇ ਆ। ਉਹਨਾਂ ਦੇ ਅੰਦਰ ਜਗੀਰੂ ਸੋਚ ਕੁੱਟ ਕੇ ਭਰੀ ਹੋਈ ਹੈ। ਉਹ ਤੈਨੂੰ ਮਾਰ ਦੇਣਗੇ ਤੇ ਨਾਲ ਕੁੜੀ ਨੂੰ ਵੀ ਮਾਰ ਦੇਣਗੇ। ਤੂੰ ਕਿਹੜੇ ਭੁਲੇਖੇ 'ਚ ਫਿਰਦਾ? ਉਹ ਮੈਨੂੰ ਕਹਿੰਦਾ, ਸਰਪੰਚਾ, ਮੈਂ ਤੇਰੀ ਮਦਦ ਦੀ ਲੋੜ ਮੰਗੀ ਸੀ, ਤੂੰ ਮੈਨੂੰ ਡਰਾਉਣ ਲੱਗ ਗਿਆ। ਇਸ਼ਕ ਵਿੱਚ ਜਾਨ ਦੀ ਪਰਵਾਹ ਨਹੀਂ ਕਰੀਦੀ। ਮੈਂ ਉਸ ਨੂੰ ਕਿਹਾ, ਉਹ ਕੀ ਇਹ ਇੱਕ ਪਾਸੜ ਪਿਆਰ ਹੈ ਜਾਂ ਉਸ ਤੋਂ ਵੀ ਕੋਈ ਹੁੰਗਾਰਾ ਮਿਲਿਆ? ਯਾਦੂ ਕਹਿੰਦਾ, ਬਾਈ ਫੁੱਲ ਵਟਾ ਫੁੱਲ ਹੈ, ਉਹ ਮੇਰੇ ਲਈ ਕੁਝ ਵੀ ਕਰ ਸਕਦੀ ਹੈ। ਮੈਂ ਪੁੱਛਿਆ ਕਿ ਕੁੜੀ ਤੇਰੇ ਨਾਲ ਘਰੋਂ ਭੱਜ ਕੇ ਸ਼ਾਦੀ ਕਰਾਉਣ ਲਈ ਤਿਆਰ ਹੈ? ਉਹ ਕਹਿੰਦਾ, ਬਿਲਕੁਲ 100%, ਨਾਲੇ 5-7 ਲੱਖ ਦੇ ਗਹਿਣੇ ਤੇ ਨਕਦੀ ਵੀ ਲੈ ਕੇ ਭੱਜੂ, ਤਾਂ ਜੋ ਸਾਲ ਦੋ ਸਾਲ ਭੱਜ ਕੇ ਕਿਧਰੇ ਲੁਕ ਛਿਪ ਕੇ ਗੁਜ਼ਾਰਾ ਵੀ ਕਰ ਲਈਏ। ਉਸ ਦੀ ਸਲਾਹ ਸੀ ਕਿ ਅਦਾਲਤੀ ਵਿਆਹ ਕਰਵਾ ਕੇ ਪੁਲਿਸ ਮਦਦ ਲੈ ਕੇ ਮਸਲਾ ਹੱਲ ਹੋ ਜਾਊ। ਹੋਰ ਜੈਲਦਾਰ ਵੱਧ ਤੋਂ ਵੱਧ ਕੀ ਕਰ ਲੈਣਗੇ? ਕਹਿੰਦੇ ਨੇ ਮਾਰ ਨੂੰ ਸੰਵਾਰ ਹੁੰਦੀ ਹੈ, ਹੌਲੀ ਹੌਲੀ ਇਕੱਲੀ ਕੁੜੀ ਹੋਣ ਕਾਰਨ ਮੰਨ ਜਾਣਗੇ। ਜਾਇਦਾਦ ਵੀ ਸਾਰੀ ਆਪਾਂ ਨੂੰ ਹੀ ਮਿਲੂ। ਬਾਈ ਸਰਪੰਚ, ਤੂੰ ਮੇਰੀ ਮਦਦ ਕਰ, ਮੇਰਾ ਬੇੜਾ ਪਾਰ ਕਰਵਾ ਦੇ। ਉਹ ਕਹਿੰਦਾ, ਜੇਕਰ ਤੂੰ ਉਹਨਾਂ ਦੇ ਘਰਦਿਆਂ ਨੂੰ ਸਮਝਾ ਦੇਵੇਂ, ਉਹ ਤੇਰੀ ਗੱਲ ਮੰਨ ਕੇ ਸ਼ਾਦੀ ਲਈ ਰਾਜ਼ੀ ਹੋ ਸਕਦੇ ਆ। ਮੈਨੂੰ ਮਨਦੀਪ ਦੱਸਦੀ ਹੈ ਕਿ ਤੁਸੀਂ ਇਹ ਕੰਮ ਕਰ ਸਕਦੇ ਹੋ। ਮੈਂ ਯਾਦੂ ਨੂੰ ਪੁੱਛਿਆ, ਅੱਛਾ, ਪਹਿਲਾਂ ਇਹ ਦੱਸ ਕਿ ਤੂੰ ਇਸ ਲੜਕੀ ਨੂੰ ਇਹ ਜ਼ਾਹਰ ਕੀਤਾ ਹੋਇਆ ਕਿ ਤੂੰ ਨਕਲੀ ਸਿੱਧੂ ਹੈ, ਜੱਟ ਨਹੀਂ? ਯਾਦੂ ਨੂੰ ਮੇਰੀ ਗੱਲ ਭੈਣ ਦੀ ਗਾਲ ਵਾਂਗ ਚੁੱਭ ਗਈ। ਸਰਪੰਚ, ਮੈਂ ਤੇਰੀ ਮਦਦ ਲੈ ਰਿਹਾ, ਤੂੰ ਮੇਰੀ ਜਾਤ ਪਰਖੀ ਜਾਂਦਾ। ਉਹ ਤੇਰੀ ਕੀ ਲੱਗਦੀ ਹੈ? ਤੂੰ ਮੇਰੇ ਵੱਲ ਦਾ ਹੈ ਕਿ ਉਸਦੇ ਮਾਪਿਆਂ ਦੇ ਵੱਲ ਦਾ? ਉਹ ਮੈਂ ਉਸ ਨੂੰ ਕਿਹਾ, ਬੇਵਕੂਫ, ਜੇਕਰ ਤੂੰ ਅਜੇ ਤੱਕ ਮਨਦੀਪ ਨੂੰ ਇਹ ਨਹੀਂ ਦੱਸਿਆ ਤਾਂ ਪਹਿਲਾਂ ਦੱਸ ਕੇ ਵੇਖ ਉਹ ਇਸ ਨੂੰ ਕਿਵੇਂ ਲੈਂਦੀ ਹੈ। ਉਹ ਸਮਝਦੀ ਹੈ ਕਿ ਤੂੰ ਸਿੱਧੂ ਜੱਟਾਂ ਦਾ ਮੁੰਡਾ ਹੈ। ਜਾਇਦਾਦ ਵੱਧ ਘੱਟ ਹੋਵੇ ਕੋਈ ਗੱਲ ਨਹੀਂ, ਜੇ ਉਸਨੇ ਤੇਰੇ ਨਾਲ ਜਾਤ ਬਰਾਦਰੀ ਜਾਣਨ ਉਪਰੰਤ ਵੀ ਇਤਰਾਜ਼ ਨਾ ਕੀਤਾ ਤਾਂ ਮੈਂ ਤੇਰੀ ਆਖਰੀ ਦਮ ਤੱਕ ਮਦਦ ਕਰੂੰ। ਯਾਦੂ ਕਹਿੰਦਾ, ਮੈਂ ਕੁੰਡੀ ਉਸ ਨਾਲ ਅਜੇ ਨਹੀਂ ਖੋਲ੍ਹਣੀ, ਸ਼ਾਦੀ ਕਰਕੇ ਘਰੋਂ ਭੱਜ ਕੇ ਉਸ ਨੂੰ ਮਾਂ ਬਣਨ ਤੋਂ ਬਾਅਦ ਹੀ ਦੱਸਾਂਗਾ, ਜਦੋਂ ਉਸ ਕੋਲ ਕੋਈ ਚਾਰਾ ਨਾ ਰਿਹਾ। ਉਸ ਦੀ ਇਸ ਘਟੀਆ ਹਰਕਤ, ਹੋਛੀ ਸੋਚ ਤੇ ਲਾਲਚੀ ਬਿਰਤੀ ਤੇ ਮੈਂ ਉਸ ਨੂੰ ਕਿਹਾ, ਓਏ ਕੋਈ ਤਾਂ ਸ਼ਰਮ ਕਰ, ਤੂੰ ਐਡਾ ਮਕਾਰ ਬੰਦਾ ਹੈ, ਧੋਖੇ ਨਾਲ ਇਸ਼ਕ, ਇਹ ਇਸ਼ਕ ਕਾਹਦਾ ਹੋਇਆ ਤਾਂ ਉਸ ਲੜਕੀ ਦੀ ਜਾਇਦਾਦ ਤੇ ਉਸ ਦਾ ਜਿਸਮ ਹੜੱਪਣ ਵਾਲੀ ਗੱਲ ਕਰਦਾ। ਮੈਂ ਮਨਦੀਪ ਨੂੰ ਅੱਜ ਹੀ ਤੇਰੀ ਸਾਰੀ ਪੋਲ ਖੋਲ੍ਹ ਦੇਵਾਂਗਾ। ਮੈਨੂੰ ਇਹ ਦੱਸ, ਤੇਰਾ ਰੋਮਾਂਸ ਇਸ਼ਕ ਦਾ ਇਹ ਕਿਹੜਾ ਮਾਡਲ ਹੈ? ਇਸ਼ਕ ਹਕੀਕੀ ਜਾਂ ਇਸ਼ਕ ਮਜਾਜ਼ੀ? ਕੋਈ ਇਸ਼ਕ ਪਿੱਛੇ ਘਰ ਛੱਡ ਕੇ ਮੱਝੀਆਂ ਦਾ ਪਾਲੀ ਲੱਗ ਗਿਆ, ਕੋਈ ਵਿਆਹ ਤੋਂ ਇੱਕ ਦਿਨ ਪਹਿਲਾਂ ਬੱਕੀ ਤੇ ਚੜ੍ਹਾ ਕੇ ਭੱਜ ਨਿਕਲਿਆ ਤੇ ਰਸਤੇ ਵਿੱਚ ਤੀਰਾਂ ਨਾਲ ਵਿੰਨ੍ਹਿਆ ਗਿਆ।
ਕਿਸੇ ਨੇ ਨਹਿਰ ਪੁੱਟ ਕੇ ਇਸ਼ਕ ਕਮਾਇਆ, ਕੋਈ ਪੱਟ ਦਾ ਮਾਸ ਖਵਾ ਕੇ ਇਸ਼ਕ ਪ੍ਰਵਾਨ ਕਰਵਾ ਗਿਆ, ਕੋਈ ਮਾਰੂਥਲ ਵਿੱਚ ਤੜਪ ਮੋਇਆ। ਮੈਂ ਤੇਰੀ ਇਸ ਕਰਤੂਤ ਨੂੰ ਇਸ਼ਕ ਆਖਾਂ ਜਾਂ ਸਰੀਰਕ ਤੇ ਆਰਥਿਕ ਭੁੱਖ ਦਾ ਪ੍ਰਗਟਾਵਾ, ਮੈਨੂੰ ਸਮਝ ਨਹੀਂ ਪੈਂਦੀ। ਯਾਦੂ ਨੇ ਕੁਝ ਚਿਰ ਮੇਰੀਆਂ ਝਿੜਕਾਂ ਤੇ ਫਟਕਾਰਾਂ ਸੁਣੀਆਂ। ਥੋੜ੍ਹੀ ਦੇਰ ਬਾਅਦ ਉਹ ਬੋਲ ਪਿਆ, ਬਾਈ ਤੁਸੀਂ ਜੱਟ ਨਹੀਂ ਚਾਹੁੰਦੇ ਉਹਨਾਂ ਦੀਆਂ ਕੁੜੀਆਂ ਨਾਲ ਨੀਚ ਜਾਤ ਦੇ ਮੁੰਡੇ ਇਸ਼ਕ ਕਰਨ। ਅਸਲ 'ਚ ਤੇਰੇ ਅੰਦਰ ਇਹ ਖੁੰਦਕ ਹੈ, ਇਸ ਕਰਕੇ ਤੇਥੋਂ ਇਹ ਗੱਲ ਹਜ਼ਮ ਨਹੀਂ ਹੋ ਰਹੀ। ਕੀ ਮੇਰਾ ਜੀਅ ਨਹੀਂ ਕਰਦਾ ਕਿ ਮੈਂ ਜ਼ਿੰਦਗੀ ਦਾ ਆਨੰਦ ਮਾਣਾਂ? ਮੈਂ ਕਿਸੇ ਚੰਗੇ ਜ਼ਗੀਰਦਾਰ ਦੀ ਕੁੜੀ ਨਾਲ ਵਿਆਹ ਕਰਵਾ ਲਵਾਂ। ਮੈਂ ਵੀ ਚਾਹੁੰਦਾ ਕਿ ਮੈਂ ਕਾਰਾਂ ਵਿੱਚ ਘੁੰਮਾਂ, ਮੇਰੀ ਕੋਠੀ ਹੋਵੇ, ਜ਼ਿੰਦਗੀ ਦੇ ਬੁੱਲੇ ਲੁੱਟਾਂ। ਉਹ ਮੈਨੂੰ ਕਹਿੰਦਾ, ਮੈਂ ਕਿੰਨੇ ਚਿਰ ਤੋਂ ਮਨਦੀਪ ਦੇ ਪਿੱਛੇ ਲਕੀਰ ਦਾ ਫਕੀਰ ਹੋਇਆ ਫਿਰਦਾ ਰਿਹਾ। ਜੇ ਮੇਰੇ ਸੁਪਨੇ ਪੂਰੇ ਹੋਣ ਲਈ ਬੂਰ ਪਿਆ ਤਾਂ ਹੁਣ ਤੇਰੇ ਅੰਦਰ ਜੱਟਵਾਦ ਜਾਗ ਪਿਆ। ਮੈਂ ਯਾਦਵਿੰਦਰ ਨੂੰ ਕਿਹਾ, ਇਹ ਗੱਲ ਜੱਟਵਾਦ ਜਾਂ ਜਾਤੀਵਾਦ ਦੀ ਨਹੀਂ, ਬੁੱਲੇ ਲੁੱਟਣ ਦੀ ਨਹੀਂ। ਤੂੰ ਉਸ ਦਾ ਸ਼ੋਸ਼ਣ ਕਰ ਰਿਹਾ। ਜਦੋਂ ਤੈਨੂੰ ਉਹ ਪੂਰੀ ਤਰ੍ਹਾਂ ਜਾਣਦੀ ਨਹੀਂ, ਤੇਰੇ ਪਿਛੋਕੜ ਨੂੰ, ਖਾਨਦਾਨ ਨੂੰ, ਜਦੋਂ ਸਾਰਾ ਭਾਂਡਾ ਫੁੱਟਿਆ, ਉਸ ਕੋਲ ਤੈਨੂੰ ਮਾਰਨ ਤੋਂ ਸਿਵਾਏ ਜਾਂ ਆਪ ਖੁਦਕੁਸ਼ੀ ਕਰਨ ਤੋਂ ਬਿਨਾਂ ਹੋਰ ਕਿਹੜਾ ਰਸਤਾ ਰਹਿ ਜਾਵੇਗਾ? ਨਹੀਂ, ਇਹ ਗੱਲ ਨਹੀਂ, ਉਸਨੇ ਦੱਸਿਆ। ਹੌਲੀ ਹੌਲੀ ਜਜ਼ਬਾਤਾਂ ਦੀ ਲੜੀ ਵਿੱਚ ਪਰੋ ਜਾਣ ਤੱਕ ਉਹ ਮੈਨੂੰ ਪ੍ਰਵਾਨ ਕਰ ਲਵੇਗੀ। ਉਸ ਦਾ ਵਿਚਾਰ ਸੀ ਕਿ ਜੇ ਉਸ ਨੂੰ ਆਪਣੀ ਜਾਗੀਰਦਾਰੀ ਤੇ ਮਾਣ ਹੈ ਤਾਂ ਯਾਦੂ ਨੂੰ ਆਪਣੀ ਮਰਦਾਨਗੀ ਤੇ। ਪੱਛਮ ਵਿੱਚ ਗੋਰੀਆਂ ਕਾਲਿਆਂ ਤੇ ਮਰਦੀਆਂ ਨੇ, ਸ਼ਾਦੀਆਂ ਕਰਦੀਆਂ ਨੇ, ਉਹਨਾਂ 'ਚ ਕੋਈ ਤਾਂ ਗੁਣ ਹੋਊ, ਪਰ ਤੂੰ ਉਹਨਾਂ ਦੀ ਰੀਸ ਨਹੀਂ ਕਰ ਸਕਦਾ। ਮੈਂ ਉਸ ਨੂੰ ਮੰਗਾਰਿਆ। ਨਹੀਂ, ਇਹ ਗੱਲ ਨਹੀਂ, ਉਸਨੇ ਦੱਸਿਆ। ਹੌਲੀ ਹੌਲੀ ਜਜ਼ਬਾਤਾਂ ਦੀ ਲੜੀ ਵਿੱਚ ਪਰੋ ਜਾਣ ਤੱਕ ਉਹ ਮੈਨੂੰ ਪ੍ਰਵਾਨ ਕਰ ਲਵੇਗੀ। ਉਸ ਦਾ ਵਿਚਾਰ ਸੀ ਕਿ ਜੇ ਉਸ ਨੂੰ ਆਪਣੀ ਜਗੀਰਦਾਰੀ ਤੇ ਮਾਣ ਹੈ ਤਾਂ ਯਾਦੂ ਨੂੰ ਆਪਣੀ ਮਰਦਾਨਗੀ ਤੇ। ਪੱਛਮ ਵਿੱਚ ਗੋਰੀਆਂ ਕਾਲਿਆਂ ਤੇ ਮਰਦੀਆਂ ਨੇ, ਸ਼ਾਦੀਆਂ ਕਰਦੀਆਂ ਨੇ ਤੇ ਉਹਨਾਂ 'ਚ ਕੋਈ ਤਾਂ ਗੁਣ ਹੋਊ, ਪਰ ਤੂੰ ਉਹਨਾਂ ਦੀ ਰੀਸ ਨਹੀਂ ਕਰ ਸਕਦਾ। ਮੈਂ ਉਸ ਨੂੰ ਮੰਗਾਰਿਆ। ਉਹ ਦਗਾ ਫਰੇਬ ਤੇ ਮਕਾਰੀ ਨਹੀਂ ਕਰਦੇ। ਮੈਂ ਯਾਦਵਿੰਦਰ ਨੂੰ ਸਮਝਾਉਣ ਦੀ ਕੋਸ਼ਿਸ਼ ਵਿੱਚ ਲੱਗਿਆ ਰਿਹਾ। ਵੇਖ, ਰਾਮਚੰਦਰ ਨੇ ਭੀਲਣੀ ਦੇ ਬੇਰ ਖਾ ਲਏ ਸੀ, ਲੂਣਾ ਪੂਰਨ ਦੇ ਪਿੱਛੇ ਮਰਦੀ ਸੀ, ਇੰਦਰਾ ਗਾਂਧੀ ਬ੍ਰਾਹਮਣਾਂ ਦੀ ਕੁੜੀ ਨੇ ਪਾਰਸੀ ਨਾਲ ਸ਼ਾਦੀ ਕਰ ਲਈ ਸੀ, ਪਰ ਧੋਖੇ ਨਾਲ ਨਹੀਂ, ਜਾਣਬੁੱਝ ਕੇ। ਜੇ ਤੇਰਾ ਇਸ਼ਕ ਸੱਚਾ ਹੈ, ਉਹ ਤੈਨੂੰ ਪਿਆਰ ਕਰਦੀ ਹੋਈ ਤਾਂ ਫੇਰ ਵੀ ਮੰਨ ਜੂ, ਪਰ ਤੂੰ ਸਭ ਕੁਝ ਦੱਸਦਾ ਕਿਉਂ ਨਹੀਂ? ਬੋਲ, ਤੂੰ ਦੱਸੇਂਗਾ ਜਾਂ ਮੈਂ ਦੱਸਾਂ? ਯਾਦਵਿੰਦਰ ਨੇ ਮੇਰੀ ਦਲੀਲ ਸੁਣ ਕੇ ਕਿਹਾ, ਬਾਈ ਤੁਸੀਂ ਆਦਰਸ਼ਵਾਦ ਦੀ ਗੱਲ ਕਰਦੇ ਹੋ। ਮਾਰਕਸ ਦਾ ਸਿਧਾਂਤ ਦੁਨੀਆ ਤੇ ਕਾਮਯਾਬ ਨਹੀਂ ਹੋਇਆ। ਰੂਸ ਟੁੱਟ ਗਿਆ, ਚੀਨ ਪਦਾਰਥਵਾਦ ਦੇ ਧੱਕੇ ਜਾ ਚੜ੍ਹਿਆ। ਸਾਡਾ ਭਾਰਤ ਦੇਸ਼ ਨਾ ਅਸਤਿਤਵਵਾਦ ਨਾ ਨਾਸਤਿਕਵਾਦ ਦਾ ਪੱਲਾ ਫੜਦਾ, ਨਾ ਪੂੰਜੀਵਾਦੀ ਤੇ ਨਾ ਸੋਸ਼ਲਿਸਟਿਕ। ਅਮਲੀਵਾਦ ਜਾਂ ਭੌਤਿਕਵਾਦ ਅੱਜ ਕੱਲ੍ਹ ਸਭ ਤੋਂ ਵੱਧ ਕਾਮਯਾਬ ਹੈ।
ਜਿਹੜਾ ਢੰਗ ਚੱਲਦੇ ਉਹ ਕਾਮਯਾਬ ਹੈ, ਜੋ ਜੀਤਾ ਵਹੀ ਸਿਕੰਦਰ। ਪਲੈਟੋ ਆਦਰਸ਼ਵਾਦੀ ਰਾਜ ਕਿਧਰੇ ਵੀ ਨਹੀਂ ਸਥਾਪਿਤ ਕਰ ਸਕਿਆ। ਖੁਦ ਕਿੰਗ ਫਿਲਾਸਫਰ ਦਾ ਸਿਧਾਂਤ ਪੇਸ਼ ਕਰਦਾ ਰਿਹਾ, ਪਰ ਰਾਜਾ ਨਹੀਂ ਬਣ ਸਕਿਆ। ਉਸ ਦਾ ਚੇਲਾ ਸਿਕੰਦਰ ਉਸ ਦੀ ਸਿੱਖਿਆ ਦੇ ਨਾਲ ਅਮਲੀ ਬਾਦਰ ਲਾ ਕੇ ਦੁਨੀਆ ਫਤਿਹ ਕਰ ਗਿਆ। ਫਿਰ ਗੁਰੂ ਵੱਡਾ ਹੋਇਆ ਕਿ ਚੇਲਾ? ਜਿਹੜਾ ਸਿਧਾਂਤ ਫੇਲ ਉਸ ਨੂੰ ਛੱਡ ਦਿਓ। ਹਰ ਬੰਦੇ ਨੂੰ ਉਸ ਦੀ ਲੋੜ ਮੁਤਾਬਕ ਸਾਧਨ ਸਹੂਲਤਾਂ ਮਿਲਣ, ਕੰਮ ਉਸ ਦੀ ਪਰੋਖੇ ਮੁਤਾਬਕ ਲਿਆ ਜਾਵੇ, ਸਭ ਦਾ ਕੁੱਲੀ ਗੁੱਲੀ ਜੁੱਲੀ ਦਾ ਜੁਗਾੜ ਤਾਂ ਹੋਣਾ ਚਾਹੀਦਾ। ਯਾਦੂ ਦੀ ਦਲੀਲ ਸੀ ਕਿ ਮਨਦੀਪ ਨੂੰ ਇੱਕ ਮਰਦ ਦੀ ਲੋੜ ਹੈ, ਮੈਨੂੰ ਇੱਕ ਔਰਤ ਦੀ, ਤੇ ਨਾਲ ਸਹੂਲਤਾਂ ਤੇ ਸਾਧਨਾਂ ਦੀ। ਮੈਂ ਉਸ ਨੂੰ ਸਵਰਗ ਝੂਟਾ ਦਿਆਂਗਾ। ਉਸ ਨੂੰ ਟੋਕਦਿਆਂ ਮੈਂ ਕਿਹਾ, ਤੂੰ ਕੋਈ ਕੰਮ ਨਹੀਂ ਕਰਦਾ, ਅਜੇ ਕੋਈ ਨੌਕਰੀ ਨਹੀਂ ਮਿਲੀ। ਜੇਕਰ ਉਸਨੇ ਤੇਰੇ ਨਾਲ ਭੱਜ ਕੇ ਘਰ ਛੱਡ ਦਿੱਤਾ, ਉਸਦੇ ਮਾਪੇ ਨਾ ਮੰਨੇ, ਜਾਇਦਾਦ ਨਾ ਮਿਲੀ, ਤੂੰ ਉਸ ਨੂੰ ਰੋਟੀ ਕਿੱਥੋਂ ਕਮਾ ਕੇ ਖਵਾਏਂਗਾ? ਸਾਡੇ ਮੁਲਕ ਦਾ ਇਹੋ ਦੁਖਾਂਤ ਹੈ ਕਿ ਨਵੇਂ ਜ਼ਮਾਨੇ ਦੇ ਰਾਂਝੇ ਮਿਰਜੇ ਮਾਂ-ਬਾਪ ਦੀ ਜਾਇਦਾਦ ਦੇ ਸਹਾਰੇ ਇਸ਼ਕ ਪਾਲਣਾ ਚਾਹੁੰਦੇ ਹਨ। ਕੰਮ ਕਰਦੇ ਨਹੀਂ, ਰੋਮਾਂਚ 'ਚ ਡੁੱਬਣਾ ਹੀ ਜ਼ਿੰਦਗੀ ਦਾ ਆਦਰਸ਼ ਸਮਝਦੇ ਹਨ। ਜੇਕਰ ਪੱਛਮ ਦੇ ਲੋਕਾਂ ਦੀ ਨਕਲ ਕਰਨੀ ਹੈ ਤਾਂ ਆਪਣੇ ਪੈਰਾਂ 'ਤੇ ਖੁਦ ਖੜ੍ਹੇ ਹੋਣ। ਪੱਛਮ ਦੇ 18 ਸਾਲ ਦੇ ਮੁੰਡੇ ਕੁੜੀਆਂ ਆਪਣੀ ਰੋਜ਼ੀ ਕਮਾਉਣ ਦੇ ਰਸਤੇ ਪੈ ਜਾਂਦੇ ਆ, ਭਾਵੇਂ ਸ਼ਾਦੀ ਇੱਕ ਕਰਨ ਜਾਂ ਦੋ ਕਰਨ ਜਾਂ ਤੋੜਾ ਫਾੜੀ, ਪਰ ਕਿਸੇ ਦੇ ਦਿਮਾਗ 'ਤੇ ਕੋਈ ਬੋਝ ਨਹੀਂ ਹੁੰਦਾ। ਬਰਾਬਰੀ ਦੇ ਸਥਾਨ 'ਤੇ ਪੂਰੇ ਉਤਰਦੇ ਹਨ। ਹਰ ਕੋਈ ਆਪਣੇ ਜ਼ੋਖਮ 'ਤੇ ਸਫ਼ਰ ਕਰਦਾ ਹੈ, ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੁੰਦੀ ਹੈ। ਸਾਡੇ ਮੁਲਕ ਦੇ ਮਜਨੂੰ ਰੋਮੀਓ ਤੇ ਜੂਲੀਅਟ ਦੇ ਮਾਡਲ ਵਿੱਚ ਵਿਚਰਨਾ ਚਾਹੁੰਦੇ ਹਨ। ਐਸ਼ ਪੱਛਮੀ, ਕਮਾਈ ਭਾਰਤੀ, ਮਾਪਿਆਂ ਦੀ ਖੁਰਾਸਾਨੀ, ਟੱਟੂ ਦਲੱਤੇ ਬਲੈਤੀ, ਇਹ ਨਹੀਂ ਚੱਲਣੇ। ਅਣਖ ਅਤੇ ਸਵੈਮਾਨ ਦੀ ਜ਼ਿੰਦਗੀ ਜਿਉਣ ਲਈ ਬੰਦੇ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਪੈਂਦਾ ਹੈ। ਮੇਰੀਆਂ ਗੱਲਾਂ ਸੁਣ ਕੇ ਯਾਦੂ ਨੂੰ ਕੁਝ ਘਬਰਾਹਟ ਹੋ ਗਈ। ਉਸ ਨੂੰ ਉਸ ਦੇ ਹਵਾਈ ਮਹਿਲ ਤੇ ਕਲਪਨਾ ਦੇ ਸਿਰਜੇ ਸੁਪਨੇ ਚਕਨਾਚੂਰ ਹੁੰਦੇ ਨਜ਼ਰ ਆਉਣ ਲੱਗੇ। ਉਹ ਕਹਿੰਦਾ, ਬਾਈ, ਮੈਂ ਹੁਣ ਇਕੱਲਾ ਮਨਦੀਪ ਨਾਲ ਜਿਸਮਾਨੀ ਜਾਂ ਉਸ ਦੀ ਜਾਇਦਾਦ ਜਾਂ ਪੈਸੇ ਨਾਲ ਹੀ ਨਹੀਂ, ਬਲਕਿ ਜਜ਼ਬਾਤਾਂ ਦੇ ਸਮੁੰਦਰ ਵਿੱਚ ਰੁੜ੍ਹ ਚੁੱਕਾ। ਉਹ ਮੇਰਾ ਸੁਪਨਾ ਹੈ, ਮੇਰੀ ਮੰਜ਼ਿਲ ਹੈ, ਮੇਰਾ ਲਕਸ਼ ਹੈ, ਮੇਰੀ ਮਦਦ ਕਰ। ਮੈਂ ਯਾਦੂ ਨੂੰ ਸਮਝਾਇਆ ਕਿ ਉਹ ਜਲਦਬਾਜ਼ੀ ਨਾ ਕਰੇ। ਸ਼ਾਦੀ ਦੇ ਮਸਲੇ ਇੰਨੇ ਸਰਲ ਤੇ ਬੱਚਿਆਂ ਦੀ ਖੇਡ ਨਹੀਂ ਹੁੰਦੇ। ਮੈਨੂੰ ਮਨਦੀਪ ਨਾਲ ਗੱਲ ਕਰਕੇ ਵੇਖ ਲੈਣ ਦੇ, ਮੈਂ ਉਸ ਨੂੰ ਟੋਹ ਕੇ ਵੇਖਦਾ। ਅਸੀਂ ਇੱਕ ਦੂਜੇ ਤੋਂ ਵੱਖ ਹੋ ਗਏ। ਮੈਂ ਮਨਦੀਪ ਨਾਲ ਅਗਲੇ ਦਿਨ ਇੱਕ ਸਰਸਰੀ ਜਿਹੀ ਮੁਲਾਕਾਤ ਵਿੱਚ ਉਸ ਨੂੰ ਕਾਫੀ ਪੀਣ ਲਈ ਕਾਫੀ ਹਾਊਸ ਵਿੱਚ ਬੁਲਾ ਲਿਆ। ਮੈਂ ਉਸ ਨੂੰ ਪੁੱਛਿਆ ਕਿ ਉਸ ਦੀ ਯਾਦਵਿੰਦਰ ਨਾਲ ਸ਼ਾਦੀ ਕਰਨ ਵਿੱਚ ਕਿੰਨੀ ਕੁ ਗੰਭੀਰਤਾ ਹੈ। ਉਹ ਕੁਝ ਘਬਰਾਹਟ ਵਿੱਚ ਹੋ ਗਈ। ਮੈਨੂੰ ਕਹਿੰਦੀ, ਕੀ ਗੱਲ, ਤੁਸੀਂ ਇਹ ਤੋਂ ਕੀ ਲੈਣਾ? ਇਹ ਮੇਰਾ ਨਿੱਜੀ ਫੈਸਲਾ, ਕਦੋਂ ਕਰਨੀ ਹੈ, ਕਿੱਥੇ ਕਰਨੀ ਹੈ, ਜਾਂ ਕਰਨੀ ਹੈ ਜਾਂ ਨਹੀਂ। ਮਨਦੀਪ, ਇਹ ਸਭ ਕੁਝ ਮੈਂ ਜਾਣਦਾ ਹਾਂ ਕਿ ਇਹ ਨਿੱਜੀ ਮਸਲਾ ਹੈ, ਪਰੰਤੂ ਮੈਂ ਕੁਝ ਵਿਚਾਰ ਵਟਾਂਦਰੇ ਤੇਰੇ ਨਾਲ ਗੰਭੀਰਤਾ ਨਾਲ ਕਰ ਰਿਹਾ, ਕਿਉਂਕਿ ਯਾਦੂ ਕੁਝ ਦਿਨਾਂ ਤੋਂ ਕਾਫੀ ਸੀਰੀਅਸ ਹੈ। ਉਹ ਤੈਨੂੰ ਪ੍ਰਪੋਜ਼ ਕਰਨ ਨੂੰ ਫਿਰਦਾ ਹੈ। ਮੈਨੂੰ ਕਹਿੰਦਾ ਪਹਿਲਾਂ ਤੂੰ ਗੱਲ ਕਰ ਲੈ। ਅੱਛਾ, ਉਸ ਦੀ ਇੰਨੀ ਵੀ ਹਿੰਮਤ ਨਹੀਂ ਪੈਂਦੀ ਕਿ ਗੱਲ ਖੁਦ ਕਰ ਲਵੇ। ਅੱਗੇ ਕੀ ਰੰਗ ਲਊ, ਪੂਰੀ ਜ਼ਿੰਦਗੀ ਕਿਵੇਂ ਤੋੜ ਨਿਭਾਊ? ਰੋਮਾਂਟਿਕ ਸ਼ਾਦੀ ਵਿੱਚ ਵਿਚੋਲੇ ਨਹੀਂ ਹੁੰਦੇ।
ਮੈਂ ਉਸ ਨੂੰ ਕਿਹਾ, ਰੋਮਾਂਚ ਵਿੱਚ ਵੀ ਅਤੇ ਰੋਮਾਂਟਿਕ ਸ਼ਾਦੀ ਵਿੱਚ ਵੀ ਵਿਚੋਲੇ ਹੋ ਸਕਦੇ ਹਨ, ਜੇ ਉਸਾਰੂ ਸੋਚ ਦੇ ਧਾਰਨੀ ਹੋਣ। ਜਦੋਂ ਮੈਂ ਮਨਦੀਪ ਨੂੰ ਗੰਭੀਰਤਾ ਨਾਲ ਦੱਸਿਆ ਕਿ ਉਹ ਮਜ਼ਾਕ ਨਾ ਕਰੇ, ਗੱਲ ਇੱਕ ਪਾਸੇ ਲਾਵੇ, ਉਹ ਮੈਨੂੰ ਗੰਭੀਰ ਹੋ ਕੇ ਪੁੱਛਣ ਲੱਗ ਪਈ, ਭਾਜੀ ਸੱਚੀ ਮੁੱਚੀ ਇਹ ਦੱਸੋ ਕਿ ਸ਼ਾਦੀ ਲਈ ਯਾਦੂ ਕਿਵੇਂ ਰਹੇਗਾ? ਮੈਂ ਹਲਕੇ ਮਿਜਾਜ਼ ਵਿੱਚ ਕਿਹਾ, ਇਹ ਮਸਲਾ ਨਿੱਜੀ ਹੈ, ਰੋਮਾਂਟਿਕ ਹੈ। ਉਹ ਬੋਲੀ, ਅੱਛਾ। ਮੇਰਾ ਜਵਾਬ ਮੈਨੂੰ ਹੀ ਸਵਾਲ ਦੇ ਰੂਪ ਵਿੱਚ ਪਰੋਸ ਦਿੱਤਾ। ਮਨਦੀਪ ਕਹਿਣ ਲੱਗੀ, ਮੈਂ ਆਪਣੀ ਮੰਮੀ ਨਾਲ ਗੱਲ ਕੀਤੀ ਸੀ ਕਿ ਯਾਦੂ ਸਿੱਧੂ ਜੱਟਾਂ ਦਾ ਮੁੰਡਾ ਹੈ, ਜ਼ਮੀਨ ਜਾਇਦਾਦ ਭਾਵੇਂ ਥੋੜ੍ਹੀ ਹੈ, ਸੋਹਣਾ ਤੇ ਪੜ੍ਹਨ ਨੂੰ ਲਾਇਕ ਹੈ। ਅਸੀਂ ਉਸ ਨੂੰ ਪੁਲਿਸ ਵਿੱਚ DSP ਭਰਤੀ ਕਰਵਾ ਲਵਾਂਗੇ। ਜੇ ਕੋਈ ਦੇਣਾ ਪਿਆ ਤਾਂ 10 ਕਿੱਲੇ ਜ਼ਮੀਨ ਵੇਚ ਕੇ ਖਰਚ ਕਰ ਦਿਆਂਗੇ। ਜ਼ਮੀਨ ਹੋਰ ਬਥੇਰੀ ਪਈ ਹੈ, ਮੇਰੇ ਨਾਨਕਿਆਂ ਦੀ ਵੀ ਹੈ, ਮੇਰੇ ਨਾਮ ਲੱਗਣੀ ਹੈ। ਗਰੀਬ ਘਰ ਦਾ ਜੱਟਾਂ ਦਾ ਲਾਇਕ ਮੁੰਡਾ ਲੱਭ ਕੇ ਇਸ ਨੂੰ ਵੀ DSP ਦੇ ਪੇਪਰ ਵਿੱਚ ਬਿਠਾ ਕੇ ਭਰਤੀ ਕਰਵਾ ਲਵਾਂਗੇ। ਬਸ ਇਹ ਆਪਣੀ ਹਿੰਮਤ, ਸਿਆਣਪ ਤੇ ਅਕਲ ਨਾਲ ਹੋ ਜਾਊ। ਇੰਟਰਵਿਊ ਵੇਲੇ ਸਿਫਾਰਸ਼ ਤੇ ਪੈਸੇ ਅਸੀਂ ਲਾ ਦੇਵਾਂਗੇ। ਮੈਂ ਹੁਣ ਦੁਚਿੱਤੀ ਵਿੱਚ ਪੈ ਗਿਆ। ਗੱਲ ਹੋਰ ਪਾਸੇ ਹੀ ਜਾਣ ਲੱਗੀ। ਮਨਦੀਪ ਵੀ ਇਕੱਲੇ ਰੋਮਾਂਸ ਦੇ ਚੱਕਰ ਵਿੱਚ ਨਹੀਂ, ਲੰਮੀ ਸੋਚ ਦੇ ਤਹਿਤ ਵਿਚਾਰ ਰਹੀ ਸੀ। ਮੈਂ ਉਸ ਨੂੰ ਕਿਹਾ, ਭਲਾ ਜੇ ਯਾਦੂ ਜੱਟ ਨਾ ਹੋਵੇ ਫੇਰ ਵੀ ਸ਼ਾਦੀ ਕਰ ਲਵੇਂਗੀ? ਮਨਦੀਪ ਤਲਖੀ ਵਿੱਚ ਆ ਗਈ, ਕਿਉਂ, ਜੱਟ ਕਿਉਂ ਨਾ ਹੋਵੇ? ਇਹਨਾਂ ਇਫਸ ਅਤੇ ਬਟਸ ਵਿੱਚ ਕੀ ਰੱਖਿਆ? ਤੁਸੀਂ ਮਜ਼ਾਕ ਕਰਦੇ ਹੋ ਜਾਂ ਸੀਰੀਅਸਲੀ ਗੱਲ ਕਰਦੇ ਹੋ? ਮੈਂ ਘਬਰਾ ਗਿਆ ਕਿਤੇ ਇਹ ਗੱਲ ਸੁਣ ਕੇ ਇਸ ਦੇ ਸੁਪਨੇ ਨਾ ਟੁੱਟ ਜਾਣ। 2-4 ਮਿੰਟ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹੋਏ ਮੈਂ ਸਿੱਧਾ ਦੱਸ ਦਿੱਤਾ, ਇਹ ਸਮਝ ਲੈ ਕਿ ਯਾਦੂ ਜੱਟ ਨਹੀਂ ਪਰੰਤੂ ਲਾਇਕ ਹੈ, ਸੋਹਣਾ ਹੈ। ਜੇ ਤੁਸੀਂ ਹਿੰਮਤ ਕਰੋ ਤੇ ਉਹ ਵੀ ਮਿਹਨਤ ਕਰੇ ਤਾਂ ਅਫਸਰ ਬਣ ਸਕਦਾ ਹੈ। ਜਾਤ ਪਾਤ ਦੀ ਗੱਲ ਨਾ ਕਰੋ, ਇਸ਼ਕ ਵਿੱਚ ਤਾਂ ਇਸ ਦਾ ਕੋਈ ਮਤਲਬ ਹੀ ਨਹੀਂ। ਮਨਦੀਪ ਸੋਚਾਂ ਵਿੱਚ ਪੈ ਗਈ ਤੇ ਬੋਲੀ, ਭਾਜੀ ਤੁਸੀਂ ਕੀ ਗੱਲ ਕਰਦੇ ਹੋ? ਹੋਰ ਯਾਦੂ ਕੌਣ ਹੈ? ਮੈਨੂੰ ਅੱਜ ਤੱਕ ਇਹੀ ਕਹਿੰਦਾ ਸੀ ਮੈਂ ਸਿੱਧੂ ਹਾਂ। ਮੈਂ ਉਸ ਨੂੰ ਸਮਝਾ ਦਿੱਤਾ ਕਿ ਉਹ ਸਿੱਧੂ ਲਿਖਦਾ ਪਰੰਤੂ ਹੈ ਨਹੀਂ, ਪਛੜੀਆਂ ਸ਼੍ਰੇਣੀਆਂ ਨਾਲ ਸੰਬੰਧਿਤ ਹੈ। ਉਹ ਕਹਿੰਦੀ, ਇਹ ਹੈ ਕੌਣ? ਇਸ ਦੀ ਜਾਤ ਕੀ ਹੈ? ਮੈਂ ਦੱਸਿਆ ਕਿ ਉਹ ਝੌਰ ਬਰਾਦਰੀ ਨਾਲ ਸੰਬੰਧਿਤ ਹੈ। ਹਾਏ, ਇਸ ਹਰਾਮੀ ਦੀ ਇਹ ਹਿੰਮਤ! ਇਹ ਜੱਟਾਂ ਦੀ ਕੁੜੀ ਨੂੰ ਜਾਇਦਾਦ ਦੇ ਲਾਲਚ ਵਿੱਚ ਮਜਨੂੰ ਬਣ ਕੇ ਫਸਲਾਉਣ ਨੂੰ ਫਿਰਦਾ। ਇਸ ਦੀ ਇਹ ਹਮਾਕਤ! ਮੇਰੇ ਮਾਪੇ ਤਾਂ ਮੈਨੂੰ ਮਾਰ ਦੇਣਗੇ, ਨਾਲੇ ਇਸ ਦੀ ਹੱਡੀ ਬੋਟੀ ਵੀ ਨਹੀਂ ਛੱਡਣਗੇ। ਇਕੱਲੇ ਗੋਰੇ ਚੰਮ ਨੂੰ ਨਹੀਂ, ਗੁਣਾਂ ਤੇ ਖਾਨਦਾਨ ਨੂੰ ਸ਼ਾਦੀ ਕਰਨੀ ਹੈ। ਮੈਨੂੰ ਮੁੰਡਿਆਂ ਦੀ ਘਾਟ ਨਹੀਂ। ਮੈਂ ਇਸ ਨਾਲ ਅੱਜ ਹੀ ਦੋ ਟੁਕ ਗੱਲ ਕਰਨੀ ਹੈ। ਇਸ ਨੇ ਮੇਰੇ ਨਾਲ ਕੋਝਾ ਮਜ਼ਾਕ ਕੀਤਾ, ਮਕਾਰ ਨਾ ਹੋਵੇ ਕਿਸੇ ਜਹਾਨ ਦਾ। ਮੈਨੂੰ ਗੱਲ ਛੇੜ ਕੇ ਅੱਗੇ ਸਾਂਭਣੀ ਔਖੀ ਹੋ ਗਈ ਜਾਪੀ। ਮੈਂ ਨਾ ਮੁਕਰਨ ਜੋਗਾ ਨਾ ਅੱਗੇ ਤੋਰਨ ਜੋਗਾ। ਮੈਂ ਇਹ ਕਹਿ ਕੇ ਖਹਿੜਾ ਛੁਡਾਇਆ ਕਿ ਮੈਨੂੰ ਪਤਾ ਲੱਗਿਆ ਕਿ ਸ਼ਾਇਦ ਇਹ ਜੱਟ ਨਾ ਹੋਵੇ, ਮੈਂ ਪੂਰੀ ਤਹਿਕੀਕਾਤ ਕਰਕੇ ਦੱਸਾਂਗਾ। ਉਹ ਮੇਰੇ ਕੋਲੋਂ ਉੱਠ ਕੇ ਚਲੀ ਗਈ। ਅਗਲੇ ਦਿਨ ਉਸਨੇ ਇੱਕ ਬੰਦ ਲਿਫਾਫੇ ਵਿੱਚ ਇੱਕ ਚਿੱਠੀ ਯਾਦੂ ਨੂੰ ਭੇਜ ਦਿੱਤੀ, ਜਿਸ ਵਿੱਚ ਸਿਰਫ ਇੰਨਾ ਹੀ ਲਿਖਿਆ ਹੋਇਆ ਸੀ, ਜਾਤ ਦੀ ਕੋਹੜ ਕਿਰਲੀ ਸ਼ਤੀਰਾ ਨਾ ਜੱਫੇ। ਜਿਵੇਂ ਕਿਹਾ ਜਾਂਦਾ ਕਿ ਅਕਲਮੰਦ ਲਈ ਇਸ਼ਾਰਾ ਤੇ ਮੂਰਖ ਲਈ ਫਿਟਕਾਰਾਂ, ਪਰ ਇਹ ਤਾਂ ਦੋਵੇਂ ਹੀ ਗੱਲਾਂ ਸਨ, ਇਸ਼ਾਰੇ ਨਾਲ ਫਿਟਕਾਰਾਂ ਵੀ। ਬਸ ਫੇਰ ਕੀ ਸੀ, ਬੇਕਦਰਾਂ ਦੀ ਯਾਰੀ ਟੁੱਟ ਗਈ ਤੜਕ ਕਰਕੇ। ਯਾਦੂ ਮੇਰੇ ਨਾਲ ਲੋਹਾ ਲਾਖਾ ਹੋਇਆ ਫਿਰਦਾ ਰਿਹਾ। ਕੁਝ ਦਿਨਾਂ ਬਾਅਦ ਤਾਬ ਵਿੱਚ ਆ ਕੇ ਕਹਿੰਦਾ, ਬਾਈ ਜੀ ਤੁਸੀਂ ਮੈਨੂੰ ਬਚਾ ਦਿੱਤਾ, ਮੈਂ ਉਸ ਗੁਸਤਾਖ ਕੁੜੀ ਤੋਂ ਬਚ ਗਿਆ। ਸ਼ਾਦੀ ਜਾਇਦਾਦ ਅਤੇ ਮੌਜ ਮੇਲੇ ਤੋਂ ਪਰੇ ਦੀ ਗੱਲ ਹੁੰਦੀ ਹੈ। ਕੁਝ ਦਿਨਾਂ ਬਾਅਦ ਪਿੰਡ ਆ ਕੇ ਮਨਦੀਪ ਦੇ ਬਾਪੂ ਨੇ ਮੈਨੂੰ ਕਿਹਾ, ਸਰਪੰਚ ਸਾਹਿਬ ਤੁਸੀਂ ਬਾਈ ਸਾਡੇ ਘਰ ਦੀ ਇੱਜ਼ਤ ਰੱਖਤੀ, ਦੋ ਕਤਲ ਹੋਣ ਤੋਂ ਬਚਾਤੇ, ਪਤਾ ਨਹੀਂ ਕੀ ਕੌੜਾ ਘੁੱਟ ਭਰਨਾ ਪੈਂਦਾ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।